ਆ ਜਾਓ ਸਾਹਮਣੇ ਆਵੇ ਓਇਆਵੇ ਪੈਦਲ ਸੁੱਖਾਦ ਬੈਂਦੇ ਟਕ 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 ਓਏ ਵਾਹ ਵਾਹ ਚਪਰਾ ਜੋ ਉਹ ਪੁਲਿਸ ਨੇ ਗੜ ਪਿਆ ਉਹ ਰਿਹਾਗਾ ਨਾ ਪਤਾ ਨਹੀਂ ਕੋਈ ਗੱਲ ਕਰ ਮੈਂ ਉਸ ਨਾਲ ਗੱਲ ਨਹੀਂ ਕਰਨਾ ਸੁਣ ਲੈ ਬਹੁਤ ਬਹੁਤ ਉੱਥੇ ਮਾਰੋ ਕੋਈ ਨਹੀਂ ਕੋਈ ਗੱਲ ਨਹੀਂ ਕੋਈ ਨਹੀਂ ਮੈਨੂੰ ਕੋਈ ਕਹੋ ਇਹਨੂੰ ਛੱਡ ਦੇ ਇਹਨੂੰ ਕੋਈ ਗੱਲ ਨਹੀਂ ਆ ਲੈ ਆ ਮਡੇ ਮਾਰੋ ਬੜਾ ਤੁਹਾਨੂੰ ਦੱਸ ਦੇਣਾ ਰੋਜ਼ ਤੁਹਾਡੇ ਚੱਕ ਕੇ ਜਾਂਦੇ ਆ ਇਹ ਕੰਮ ਨਹੀਂ ਕਰਦਾ ਨੋਵਾ ਪਾ ਲੈਣਾ ਮੈਂ ਤੁਹਾਨੂੰ ਕਹਿਣਾ ਕਿ ਜਿੱਥੋਂ ਲੈ ਕੇ ਆ ਗਏ ਗੱਲ ਮੇਰੇ ਬੱਚੇ ਇੱਥੇ ਨਹੀਂ ਆਉਂਦੇ ਮੈਂ ਨਹੀਂ ਬਹੁਜੀ ਕਹਿੰਦਾ ਮੇਕੋ ਮੈਂ ਤੁਹਾਡੇ ਕੋਲ ਅਪੀਲ ਕਰਨਾ ਕਿ ਕਿਰਪਾ ਕਰਕੇ ਮੇਰੇ ਸਾਥ ਦਿਓ ਕਿਉਂਕਿ ਇਹ ਕੰਮ ਬੰਦਾ ਵੱਡਾ ਹੋ ਜਾਣਾ ਜੀ ਮੇਰੀ ਇੱਕ ਪਿੰਕੀ ਸੁੰਨੇ ਵੀ ਤੁਸੀਂ ਆਸੀ ਮੈਂ ਤੁਹਾਡੀ ਬੇਨਤੀ ਉਹ ਤੁਹਾਨੂੰ ਮੈਂ ਦੱਸ ਦਿੰਦਾ ਰੌਲਾ ਪਾਉਂਦੇ ਵੀ ਨਾ ਹੈਲੋ ਇਹ ਵੀ ਬੇਗੀ ਨਹੀਂ ਹੈਗਾ ਇਹ ਤਾਂ ਵੇਸੋ ਵੱਧ ਗਿਆ ਸਥਿਤੀਤ ਮੈਂ ਗੱਲ ਸੁਣ ਲਾਉਂਦਾ ਮੇਰੇ ਨਾਲ ਨੀਂਵੀ ਉਮਰ ਵੱਡੀ ਹੈ ਨਾ ਕੋਈ ਵੱਡੀ ਨਹੀਂ ਹੱਥ ਦੇ ਰੋਣੇ ਮੇਰੇ ਗਲਤ ਕੰਮ ਕਰਦਾ ਹੱਥ ਜੋੜ ਕੇ ਬੀਬੀ ਸਾਹਿਬ ਨੇ ਮੀਡੀਆ ਨਾਲ ਪੇ ਜੈ ਸਾਰੇ ਗਲਾ ਲਾਈਵ ਹੋ ਕੇ ਕਪਤਾਨ ਸਾਹਿਬ ਲੋਕਾਂ ਦੇ ਬੱਚੇ ਮਰਨੇ ਤੁਸੀਂ ਥੋੜੇ ਥੋੜੇ ਫਾਇਦਿਆਂ ਲਈ ਲੈ ਦੇਖੋ ਆਹ ਫੱਟੀ ਤੇ ਚਲਦੀ ਹੋ ਗਈ ਨਾ ਜੀ ਜਨਤਾ ਕੋ ਮੰਗਿਓ ਸੱਜ ਕੋ ਗਾਦੀ ਸਾਰਿਆਂ ਦੇ ਤੁਰੇ ਫਿਰਦੇ ਆ ਸਾਡਾ ਮੈਂ ਕੱਢ ਜੂਰ ਦੇਣਾ ਕਈ ਮਿਲਣੇ ਆਪਣੇ ਨਾਲ ਬੰਦੇ ਸੁਣਾ ਦਿਆ ਮਰਦਾ ਜੀ ਮੈਂ ਆ ਵੀ ਉਹ ਮੈਨੂੰ ਸਵੇਰੇ ਕਹਿ ਗਿਆ ਸਵੇਰੇ ਕਹਿ ਗਿਆ ਬਾਹਰ ਹੋਣਾ ਤਾਂ ਬਾਹਰ ਹੋ ਜਾ ਨਾ ਮੈਂ ਤਾਂ ਬਾਹਰ ਨੂੰ ਹਾਂ ਨਾ ਤਾਂ ਤੁਹਾਨੂੰ ਦਿਆਂ ਬਰਾਣਾ ਦੇਖੀ ਨਾ ਮਾਂ ਬੁਕਾਤੇ ਹੁੰਦੀ ਨਹੀਂ ਇਹ ਜੀ ਇਹੋ ਹੋਣਾ ਕੋਈ ਨਾ ਕੋਈ ਨਹੀਂ ਜਾਣਾ ਹੋਣਾ ਪਰ ਜਦੋਂ ਆਪਾਂ ਨਗੇ ਲਗੇ ਫੈਜਾ ਲਈ ਆ ਲੋਕ ਜਾਨਵਰ ਮਰਨਦੇ ਨੇ ਲੋਕਾਂ ਦੇ ਬੱਚੇ ਮਰਨਦੇ ਨੇ ਤੇ ਤੁਸੀਂ ਇਹ ਥੋੜਾ ਨਹੀਂ ਸਕਦੇ ਭਾਜੀ ਇਹ ਕਿੰਨੇ ਆ ਗਏ ਮੈਨੂੰ 15 ਦਿਨ ਦਾ ਨਿਗਰ ਰੱਖਿਆ 15 ਦਿਨ ਔਰ ਤੁਸੀਂ ਰੱਜ ਕੇ ਧਿਆਨਾ ਦੌਰ ਵੇਚਨ ਦਏ ਹੋ 15 ਮੈਂ ਤਾਂ ਪੂਰਾ ਨਹੀਂ ਵੇਚੀ ਤੁਸੀਂ ਇਹਦੇ ਤੇਰਾ ਸਭ ਕੁਝ ਮੈਨੂੰ ਹੁਣ ਕੇ ਮੇਰੇ ਨਾਲ ਹੋ ਗਈ ਠੀਕ ਹੈ ਜੀ ਚੱਲੋ ਜੀ ਆਹ ਸੰਦੀ ਬੋਹਰ ਉਹ ਗਾਂ ਚਲੇ ਗਏ ਤੇ ਮੈਂ ਹਾਂ ਗਾਂ ਚਲੇ ਗਏ ਤੇ ਫਿਰ ਗਾਂ ਦੱਸੋ ਕਿ ਉਹਨੇ ਕਿਹੜੇ ਕੋ ਗਏ ਨੇ ਆ ਆ ਆ ਆ ਨਾ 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 ਆ ਆਪਨੇ ਰਮਾ ਦੇ ਲੂਣੇ ਵੀ ਆ ਜਾਂਦੇ ਆ ਪੂਰੀ ਪੂਰੀ ਪੰਨਾਂ ਮਿੰਟਾ ਇਹ ਤੂੰ ਗਿਆ ਪੰਨਾਂ ਮਿੰਟਾ ਜਾਦੇ ਨੇ ਮੁੰਨੇ ਬੀਬੀ ਉਹਦੇ ਨਾਲ ਹੱਥ ਦੇ ਪੈਸੇ ਨੇ ਸਾਡੇ ਅੱਜ ਨਾਲ ਹੈ ਬਾਤ ਕਰੀਏ ਉਹ ਪਏ ਸਾਡੇ ਉਹ ਦੋ ਛੱਡੋ ਗੱਲ 1550 ਨਪਈ ਇਹਨਾਂ ਪਏ ਸਾਡੇ ਸਹੀ ਜਾਈਏ ਸਹੀ ਤੁਹਾਡੀ ਗੱਲ ਸਹੀ ਹੈ ਦੇਖੋ ਛੁੱਟਣਾ ਪੱਤਰ ਚੁੱਲ ਜਲਦੀ ਦੇਖੋ ਮਾਨਯੋਗ ਐਸਐਸਪੀ ਸਾਹਿਬ ਦੇ ਨਿਸ਼ਾਨ ਨਿਸ਼ਾਨ ਤਹਿਤ ਅੱਜ ਫੇਰ ਤੋਂ ਹੀ ਜਿਹੜੀ ਡਰਾਈਵ ਚਾਈਨਾ ਰੋਡ ਦੇ ਗੇਸ ਚਲਾਈ ਜਾ ਰਹੀ ਆ ਇਹਦੇ ਵਿੱਚ ਫੇਰੇ ਵੀ ਕਾਫੀ ਰੇਡ ਕੀਤੇ ਗਏ ਸਾਰੇ ਸ਼ਹਿਰ ਦੇ ਵਿੱਚ ਹੁਣ ਫੇਰ ਦੁਬਾਰਾ ਸੇਖੜੀਆਂ ਮਹੱਲੇ ਰੇਡ ਕੀਤਾ ਗਿਆ ਜਿੱਥੋਂ ਤਿੰਨ ਗੱਟੂ ਪ੍ਰਮਤ ਹੋਇਆ ਰਮੇਸ਼ ਗੁੱਟੀਆਂ ਵਾਲੇ ਕੋ ਕੀ ਕਾਰਵਾਈ ਕੀਤੀ ਜੋ ਬਣਦੀ ਕਾਰਵਾਈ ਅਮਰਚ ਹੁਣੇ ਲੈਂਦੀ ਜਾਵੇਗੀ ਇਹਦੇ ਵਿੱਚ ਅਜੇ ਤੱਕ ਕੋਈ ਗੱਲ ਨਹੀਂ ਸਾਹਮਣੇ ਆਈ ਇਹਨਾਂ ਨੇ ਕਿੱਥੋਂ ਖਰੀਦ ਕੀਤਾ ਆ ਕਿੱਥੋਂ ਲੈ ਕੇ ਆਏ ਨੇ ਉਹਦੇ ਬਾਰੇ ਫਿਰ ਜੋ ਵੀ ਗੱਲ ਸਾਹਮਣੇ ਆਉਂਦੀ ਆ ਆਪਜੀ ਨੂੰ ਦੱਸ ਦਿੱਤਾ ਜਾਏਗਾ